ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਗ੍ਹਾ ਜਗ੍ਹਾ ਬਿਆਨ ਦੇ ਰਹੇ ਹੈ ਕਿ ਇੱਕ ਬੂੰਦ ਵੀ ਅਸੀਂ ਜਿਹੜਾ ਹੈ ਉਹ ਪਾਣੀ ਨਹੀਂ ਦਿਆਂਗੇ। ਆ ਹਰਿਆਣੇ ਦੇ ਵਿੱਚ ਅਭੈ ਚੌਟਾਲਾ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ, ਕਹਿੰਦੇ ਅਸੀਂ ਪੰਜਾਬ ਦੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੋਂ ਪਾਣੀ ਲਵਾਂਗੇ। ਔਰ ਜਿਸ ਦਿਨ ਅਭੈ ਚੌਟਾਲਾ ਨੇ ਇਹ ਬਿਆਨ ਦਿੱਤਾ ਨਾ ਕਿ ਅਸੀਂ ਪੰਜਾਬ ਦੀ ਧੌਣ ਤੇ ਗੋਡਾ ਰੱਖ ਕੇ ਪਾਣੀ ਲਵਾਂਗੇ, ਉਦੋਂ 2 ਘੰਟੇ ਬਾਅਦ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਹੁੰਦੀ ਹੈ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਬੈਠੇ ਆ ਉਹਨਾਂ ਨਾਲ ਤੇ ਅਭੈ ਚੌਟਾਲਾ ਬੈਠਾ ਤੇ ਦੋਨੇ ਜਾਣੇ ਜਿਹੜੇ ਆ ਉਹ ਅਲਾਈਅੰਸ ਕਰਦੇ ਆ ਕਿ ਹਰਿਆਣੇ ਦੇ ਵਿੱਚ ਅਸੀਂ ਮਿਲ ਜੁਲ ਕੇ ਇਲੈਕਸ਼ਨ ਲੜਾਂਗੇ। ਇਹ ਅਭੈ ਚੌਟਾਲਾ ਜੀ ਜਿਹੜੇ ਨੇ ਇਹ ਸਾਡੇ ਭਰਾ ਨੇ, ਕੱਪੜੇ ਵੀ ਉਹੀ ਪਾਏ ਹੁੰਦੇ ਨੇ ਉਸੇ ਦਿਨ ਵਾਲੇ, ਕਿਉਂਕਿ ਇੱਕੋ ਦਿਨ ਉਸੇ ਦਿਨ ਹੀ ਅਭੈ ਚੌਟਾਲਾ ਦਾ ਬਿਆਨ ਹੈ ਕਿ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੋਂ ਪਾਣੀ ਲਵਾਂਗੇ, ਤੇ ਉਸੇ ਦਿਨ ਹੀ 4 ਘੰਟੇ ਬਾਅਦ ਉਹਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਹਰਿਆਣੇ ਦੇ ਵਿੱਚ ਇੱਕ ਵੱਡੇ ਇਕੱਠ ਨੂੰ ਸੰਬੋਧਨ ਹੁੰਦਿਆਂ ਸਰਦਾਰ ਸੁਖਬੀਰ ਸਿੰਘ ਬਾਦਲ ਬੋਲਦੇ ਨੇ ਕਿ ਇਹਨਾਂ ਦੀ ਪਾਰਟੀ ਨੂੰ ਵੋਟਾਂ ਪਾਓ। ਕਿਹਨਾਂ ਦੀ ਪਾਰਟੀ ਨੂੰ ਵੋਟਾਂ ਪਾਓ? ਜਿਹੜੇ ਕਹਿੰਦੇ ਪੰਜਾਬ ਦੀ ਧੌਣ ਤੇ ਰੱਖ ਕੇ ਗੋਡਾ ਅਸੀਂ ਪਾਣੀ ਲਵਾਂਗੇ, ਤੇ ਹੁਣ ਕਹਿੰਦੇ ਫਿਰਦੇ ਆ ਇੱਕ ਬੂੰਦ ਨਹੀਂ ਪਾਣੀ ਦੀ ਜਾਣ ਦਿਆਂਗੇ, ਇੱਕ ਬੂੰਦ ਨਹੀਂ ਪਾਣੀ ਦੀ ਜਾਣ ਦਿਆਂਗੇ। ਤੇ ਜੇ ਇਤਿਹਾਸ ਤੁਸੀਂ ਪੜ੍ਹ ਲਓ ਨਾ, ਕੇਂਦਰ ਸਰਕਾਰ ਦੀਆਂ ਪਾਣੀਆਂ ਦੇ ਮਸਲੇ ਦੇ ਉੱਤੇ ਪੰਜਾਬ ਦੇ ਨਾਲ ਕੀਤੇ ਧੋਖੇਬਾਜ਼ੀਆਂ ਦਾ, ਤੇ ਇਹ ਭਗੌੜੇ ਪਰਿਵਾਰ ਦਾ ਵੀ ਹੱਥ ਨਿਕਲਣਾ ਨੇ ਵਿੱਚੋਂ, ਇਹਨਾਂ ਦਾ ਵੀ ਹੱਥ ਨਿਕਲੂਗਾ। ਜੇ ਪੂਰਾ ਹੱਥ ਨਹੀਂ ਨਾ ਨਿਕਲੂਗਾ ਤੇ 3-4 ਉਂਗਲਾਂ ਤਾਂ ਜ਼ਰੂਰ ਨਿਕਲਣਗੀਆਂ। ਅਬਲਮੇ ਦਾ ਪੂਰਾ ਹੱਥ ਨਿਕਲੂਗਾ ਤੇ ਨਹੀਂ 3-4 ਉਂਗਲਾਂ ਤਾਂ ਜ਼ਰੂਰ ਨਿਕਲਣਗੀਆਂ, ਜਿਹੜੇ ਅੱਜ ਕਹਿੰਦੇ ਨੇ ਇੱਕ ਬੂੰਦ ਪਾਣੀ ਨਹੀਂ ਦਿਆਂਗੇ, ਬੂੰਦ ਪਾਣੀ ਨਹੀਂ ਦਿਆਂਗੇ।
ਤੇ ਉਹਨਾਂ ਦੇ ਨਾਲ ਸਟੇਜ ਤੇ ਬੈਠੇ ਦਰਜਾ ਬਦਰਜਾ ਤੇ ਸਾਹਮਣੇ ਮੇਰੇ ਬੈਠੇ ਵੀਰੋ, ਪਹਿਲਾਂ ਆਪਾਂ ਸਭ ਤੋਂ ਗੁਰੂ ਦਾ ਦਿੱਤਾ ਹੈ ਨਾਰਾ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਸੁਖਵਿੰਦਰ ਸਿੰਘ ਰਾਜਲਾ ਸਾਹਿਬ ਨੇ, ਸਰਪੰਚ ਸਾਹਿਬ ਨੇ ਕਿਹਾ, ਗੱਲ ਪਿੱਛੇ ਮੁੜ ਕੇ ਦੇਖਣ ਦੀ ਨਹੀਂ, ਜਿਹਨੇ ਪਲਾਂਘਾਂ ਪੁੱਟਣੀਆਂ ਨੇ ਉਹ ਹਮੇਸ਼ਾ ਅੱਗੇ ਦੇਖ ਕੇ ਹੀ ਚੱਲਦਾ ਹੈ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਅੱਗੇ ਦੇਖਦੇ ਹੋਏ ਆਪਣੇ ਜੋ ਵੀ ਆਪਣੇ ਕੰਮ ਨੇ, ਜਿਸ ਤਰ੍ਹਾਂ ਹੁਣ ਆਪਾਂ ਸੋਚ ਰਹੇ ਹਾਂ ਵੀ ਫਰਵਰੀ ਤੋਂ ਆਪਾਂ ਆਪਣੀਆਂ ਰੈਲੀਆਂ ਕਰਨੀਆਂ ਨੇ, ਆਪਣੇ ਆਪਣੇ ਹਲਕਿਆਂ ਦੇ ਵਿੱਚ ਰੈਲੀਆਂ ਦਾ ਆਗਾਜ਼ ਕਰਦੇ ਹੋਏ ਹਰ ਇੱਕ ਨੂੰ ਆਪਾਂ ਇਹ ਦੱਸੀਏ ਵੀ ਆਪਣੇ ਅਕਾਲ ਤਖਤ ਤੋਂ ਜੋ ਭਗੌੜੇ ਹੋਏ ਨੇ, ਕੋਈ ਲੋਕ ਉਹਨਾਂ ਨਾਲ ਜੁੜਨਾ ਚਾਹੁੰਦੇ ਨੇ ਜਾਂ ਆਪਣੇ ਅਕਾਲ ਤਖਤ ਸਾਹਿਬ ਦੇ ਨਾਲ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਨਾਲ ਜੁੜਨਾ ਚਾਹੁੰਦੇ ਨੇ। ਸੋ ਜਿਸ ਤਰ੍ਹਾਂ ਉਹਨਾਂ ਨੇ ਅਕਾਲ ਤਖਤ ਤੋਂ ਭਗੌੜੇ ਹੋ ਕੇ ਗੁਰੂ ਸਾਹਿਬ ਤੋਂ ਬੇਮੁਖ ਹੋਏ ਨੇ, ਉਹਨਾਂ ਨੂੰ ਪਿੱਠ ਦਿਖਾਈ ਹੈ, ਗੁਰੂ ਸਾਹਿਬ ਉਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ। ਹਮੇਸ਼ਾ ਗੁਰੂ ਸਾਹਿਬ ਉਹਨਾਂ ਦੇ ਨਾਲ ਚੱਲਦੇ ਨੇ ਜਿਹੜੇ ਗੁਰੂ ਸਾਹਿਬ ਦੀ ਰਜ਼ਾ ਦੇ ਵਿੱਚ ਰਹਿ ਕੇ ਚੱਲਦੇ ਨੇ। ਸੋ ਮੈਂ ਸਾਡੇ ਪ੍ਰਧਾਨ Giani Harpreet Singh ਜੀ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਬੜੇ ਬੜੇ ਅਹੁਦਿਆਂ ਨੂੰ ਆਪਣਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਰੱਖ ਕੇ ਵਾਪਸ ਆ ਕੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵਾਸਤੇ ਉਹਨਾਂ ਨੇ ਆਪਣਾ ਜੋ ਬੀੜਾ ਚੁੱਕ ਕੇ ਅੱਗੇ ਲੱਗੇ ਨੇ, ਜੋ ਆਪਣੇ ਸੀਨੀਅਰ ਲੀਡਰਾਂ ਦੇ ਕਹਿਣ ਤੇ ਉਹਨਾਂ ਅੱਗੇ ਲੱਗ ਕੇ ਕੰਮ ਕੀਤਾ। ਮੈਂ ਉਹਨਾਂ ਦੀ ਇਸ ਗੱਲ ਦੀ ਉਹ ਕਰਦਾ, ਸਰਾਹਨਾ ਕਰਦਾ, ਕਿਉਂਕਿ ਬੜੇ ਬੜੇ ਅਹੁਦੇ ਅੱਜ ਕੱਲ੍ਹ ਕੋਈ ਛੱਡਦਾ ਨਹੀਂ ਹੈ। ਜਿਸ ਤਰ੍ਹਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਹੁਦੇ ਤੋਂ ਇਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਨੂੰ ਜੇ ਉਹਨਾਂ ਨੇ ਬਖਸ਼ਿਸ਼ ਕੀਤੀ ਸੀ, ਉਹਨਾਂ ਦੇ ਉੱਥੇ ਚਰਨਾਂ 'ਚ ਰੱਖ ਕੇ ਆਪਣੇ ਜਥੇ ਦੀ, ਆਪਣੇ ਪੁਨਰ ਸੁਰਜੀਤ ਅਕਾਲੀ ਦਲ ਦੀ ਅਗਵਾਈ 'ਚ ਲੱਗੇ ਨੇ। ਉਹ ਕਿਉਂ ਲੱਗੇ ਨੇ? ਕਿਉਂਕਿ ਜਿਹੜੇ ਅਕਾਲ ਤਖਤ ਤੋਂ ਭਗੌੜੇ ਹੋਏ ਤੇ ਉਹ ਆਪਣੇ ਲੋਕਾਂ ਨੂੰ ਗੁੰਮਰਾਹ ਨਾ ਕਰਨ, ਇਸ ਕਰਕੇ ਸਾਰੇ ਆਪਣੇ ਜਿੰਨੇ ਵੀ ਜਥੇਦਾਰ ਸਾਹਿਬ ਦੇ ਨਾਲ ਲੱਗ ਕੇ ਆਪਾਂ ਉਹਨਾਂ ਦਾ ਸਾਥ ਦਈਏ। ਇੰਨੀਆਂ ਬੇਨਤੀਆਂ ਕਰਦਾ ਮੈਂ ਸਾਡੇ ਸਾਰੇ ਹੀ ਜਿੰਨੇ ਵੀਰ ਸਾਰੇ ਇੱਥੇ ਪਹੁੰਚੇ ਨੇ, ਤੁਸੀਂ ਅੱਜ ਬਹੁਤ ਵੱਡਾ ਇਕੱਠ ਕਰਕੇ ਇਹ ਸਾਬਤ ਕਰਤਾ ਵੀ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਪੂਰਾ ਅੱਗੇ ਹੋ ਕੇ ਛਾ ਰਿਹਾ। ਸੋ ਮੈਂ ਨਾਅਰੇ ਵੀ ਲਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਹਰੀ ਸਿੰਘ ਜੀ ਪ੍ਰੀਤ ਕੰਬਾਈਨ ਵਾਲੇ ਪਹੁੰਚੇ ਨੇ, ਜੀ ਆਇਆਂ ਨੂੰ। ਹਰਿੰਦਰਪਾਲ ਸਿੰਘ ਜੀ ਟੌਹੜਾ, ਬੀਬੀ ਮਹਿੰਦਰ ਕੌਰ ਜੀ, ਉਹ ਵੀ ਬਿਰਾਜਮਾਨ ਨੇ ਸਟੇਜ ਤੇ, ਬੜੀ ਮਿਹਰਬਾਨੀ, ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਗੋਬਿੰਦਰ ਸਿੰਘ ਜੀ ਵਿਰਦੀ, ਗੋਬਿੰਦ ਸਿੰਘ ਜੀ ਵਿਰਦੀ ਸਰਕਲ ਪ੍ਰਧਾਨ ਪਾਤੜਾਂ, ਉਹ 2 ਮਿੰਟਾਂ ਲਈ ਸੰਗਤਾਂ ਦੇ ਦਰਸ਼ਨ ਕਰਨਗੇ। ਸੁਖਵਿੰਦਰ ਸਿੰਘ ਜੀ ਬਰਾਸ ਐਕਸ ਚੇਅਰਮੈਨ ਵਿਰਦੀ ਸਾਹਿਬ ਆ ਗਏ, ਆਓ ਜੀ, ਆਓ ਜੀ ਵਿਰਦੀ ਸਾਹਿਬ। ਇੱਕ ਗੱਡੀ ਖੜੀ ਹੈ ਕਿਸੇ ਦੇ ਪਿੱਛੇ,
ਸਟੇਜ ਤੇ ਬਿਰਾਜਮਾਨ
ਇੱਕ ਗੱਡੀ PV 11 BJ 8613 ਪਿੱਛੇ ਖੜੀ ਹੈ ਜੀ, ਉਹਨਾਂ ਦੇ ਪਿੱਛੇ ਢਾਡੀ ਜਥੇ ਨੇ ਗੱਡੀ ਕੱਢਣੀ ਹੈ, ਉਹ ਕਿਰਪਾ ਕਰਕੇ ਗੱਡੀ ਇੱਕ ਪਾਸੇ ਕਰ ਦੇਣ। 8613। ਆਓ ਜੀ ਵਿਰਦੀ ਸਾਹਿਬ।
ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਸਮੁੱਚੀ ਲੀਡਰਸ਼ਿਪ ਤੇ ਸਾਹਮਣੇ ਪੰਡਾਲ 'ਚ ਬੈਠੀ ਰੱਬ ਵਰਗੀ ਸੰਗਤ ਤੇ ਸ਼੍ਰੋਮਣੀ ਅਕਾਲੀ ਦੀ ਰੀੜ੍ਹ ਦੀ ਹੱਡੀ ਸਾਰੀਆਂ ਸੰਗਤਾਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬੁਲਾਰਿਆਂ ਨੇ ਆਪੋ ਆਪਣੇ ਦਿਲ ਦੀ ਗੱਲ ਕਰਨੀ ਹੈ, ਇੱਥੇ ਬੋਲ ਕੇ ਸੁਝਾਅ ਵੀ ਦੇਣੇ ਨੇ, ਸਲਾਹਾਂ ਵੀ ਆਪਾਂ ਨੇ ਕਰਨੀਆਂ ਨੇ, ਕਿਉਂਕਿ ਅੱਜ ਜੋ ਇਹ ਗੱਲਾਂ ਚੱਲ ਰਹੀਆਂ ਨੇ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਜੋ 2 ਦਸੰਬਰ ਦੇ 2024 ਦੇ ਫੈਸਲਿਆਂ ਨੂੰ ਮੰਨ ਕੇ ਉਸ ਤੋਂ ਬਾਅਦ ਵੀ ਉਹ ਗੱਲਾਂ ਤੋਂ ਮੁੱਕਰਿਆ ਹੈ, ਤੇ ਦੂਜੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਉਹਨਾਂ ਦੇ ਆਦੇਸ਼ਾਂ ਦੇ ਅਨੁਸਾਰ ਆਪਣਾ ਕੰਮ ਕਰ ਰਿਹਾ ਹੈ। ਆਪਾਂ ਸਾਰੇ ਜਿੰਨੇ ਵੀ ਇੱਥੇ ਪਹੁੰਚੇ ਹੋਏ ਹਾਂ, ਆਪਾਂ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਕਰਨਾ ਹੈ ਤੇ ਆਪਣੇ ਧਰਮ ਦਾ ਕਰਨਾ ਹੈ, ਪੰਥ ਦਾ ਕਰਨਾ ਹੈ, ਕਿਉਂਕਿ ਆਪਣੀ ਜਿਹੜੀ ਪਾਰਟੀ ਹੈ ਇਹ ਪੰਥਕ ਪਾਰਟੀ ਹੈ। ਅੱਜ ਇੱਕ ਗੱਲਾਂ ਹੋਰ ਆ ਰਹੀਆਂ ਨੇ ਸਾਰੇ ਹਲਕਿਆਂ 'ਚੋਂ, ਪੂਰੇ ਪੰਜਾਬ ਦੇ ਵਿੱਚੋਂ। ਜਿਹੜਾ ਵੀ ਬੰਦਾ ਆਪਣੇ ਵਿੱਚੋਂ ਅਗਾਂਹ ਵਧੂ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਗੱਲ ਕਰ ਰਿਹਾ ਹੈ, ਉਹਨਾਂ ਨੂੰ ਉਹਨਾਂ ਬੰਦਿਆਂ ਤੋਂ ਖਤਰਾ ਹੋਇਆ ਹੋਇਆ। ਉਹਨੂੰ ਸੁਨੇਹਾ ਭੇਜ ਰਹੇ ਨੇ, ਉਹਨਾਂ ਕੋਲੇ ਬੰਦੇ ਭੇਜ ਰਹੇ ਨੇ ਤੇ ਉਹਨਾਂ ਦੇ ਪ੍ਰੈਸ਼ਰ ਦਬਾਅ ਵੀ ਬਣਾਇਆ ਜਾ ਰਿਹਾ ਵੀ ਤੁਸੀਂ ਵਾਪਸ ਫੇਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਜਾਓ। ਪਰ ਵੀਰੋ, ਇੱਥੇ ਸਾਡੇ ਸਰਪੰਚ ਸਾਹਿਬ ਬੋਲ ਕੇ ਗਏ ਸੀ, 100% ਕੀ 110% ਦਾ ਸਭ ਦੇ ਮਨ ਆਪਣੇ ਪੱਕੇ ਬਣੇ ਹੋਏ ਹੋਏ ਨੇ। ਪਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਉਹ ਬੜੀ ਮਨ ਤੇ ਲੱਗੀ ਵੀ ਦੁਵਿਧਾ ਦੇ ਵਿੱਚ ਕੋਈ ਬੰਦਾ ਨਾ ਰਹੋ, ਕੋਈ ਆਪਾਂ ਨੂੰ ਹਰਾਉਣ ਵਾਲਾ ਨਹੀਂ, ਕਿਉਂਕਿ ਆਪਣੀ ਲੀਡਰਸ਼ਿਪ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਸਰਜੀਤ ਸਿੰਘ ਜੀ ਰੱਖੜਾ ਸਾਹਿਬ, ਹਰਿੰਦਰਪਾਲ ਜੀ ਤੇ ਸਾਡੇ ਹਲਕਾ ਸ਼ੁਤਰਾਣਾ ਦੇ ਹਲਕਾ ਇੰਚਾਰਜ ਤੇ ਸਾਡੇ ਸਾਬਕਾ ਵਿਧਾਇਕ ਬੀਬੀ ਬਰਿੰਦਰ ਕੌਰ ਜੀ ਲੂੰਬਾ ਤੇ ਹੋਰ ਦਰਜਾ ਬਦਰਜਾ ਸਮੁੱਚੀ ਟੀਮ ਸਾਰੀ ਹੀ ਤਨੋਂ ਮਨੋਂ ਧਨੋਂ ਲੱਗੀ ਹੋਈ ਹੈ ਕਿ ਜਿਸ ਤਰ੍ਹਾਂ ਅੱਜ ਤੋਂ 25, 30, 40 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਦਬਦਬਾ ਹੁੰਦਾ ਸੀ ਜਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਹੁੰਦਾ ਸੀ, ਜਿਸ ਦਾ ਕੋਈ ਜਥੇਦਾਰ ਕਿਸੇ ਥਾਣੇ ਕਚਹਿਰੀ ਜਾਂ ਕਿਤੇ ਹੋਰ ਦਫ਼ਤਰ ਚਲਿਆ ਜਾਂਦਾ ਸੀ ਤਾਂ ਅਫਸਰ ਕੁਰਸੀ ਛੱਡ ਕੇ ਪਾਸੇ ਹੁੰਦੇ ਸੀ। ਪਰ ਜੋ ਅੱਜ ਹਾਲਾਤ ਬਣੇ ਹੋਏ ਨੇ, ਇਹੋ ਜਿਹੇ ਇਹਨਾਂ ਨੇ ਲੀਡਰ ਪੈਦਾ ਕੀਤੇ ਜਿਹੜੇ ਆਪਦੇ ਸਵਾਰਥ ਵਾਸਤੇ ਲੱਗੇ ਹੋਏ ਨੇ, ਕੌਮ ਦਾ ਕੋਈ ਕੰਮ ਨਹੀਂ ਦੇਖ ਰਹੇ, ਪੰਥ ਦਾ ਕੋਈ ਕੰਮ ਨਹੀਂ ਦੇਖ ਰਹੇ, ਆਪਣੇ ਧਰਮ ਬਾਰੇ ਨਹੀਂ ਦੇਖ ਰਹੇ, ਸਿਰਫ ਆਪਣੇ ਵਾਸਤੇ ਦੇਖਦੇ ਹੋਏ ਉੱਥੇ ਜਿੱਥੇ ਆਪਣੇ ਵਰਕਰ ਦਾ, ਸਾਡੇ ਅਹੁਦੇਦਾਰ ਸਾਹਿਬਾਨਾਂ ਦਾ ਮਾਨ ਸਨਮਾਨ ਘਟਿਆ, ਆਪਾਂ ਉਸ ਨੂੰ ਬਹਾਲ ਕਰਨਾ। ਮੇਰੀ ਬੇਨਤੀ ਇੱਕ ਇਹੀ ਹੈ ਸਮੁੱਚੀ ਲੀਡਰਸ਼ਿਪ ਨੂੰ ਕਿ ਕੁਛ ਵੀ ਹੋ ਜੇ, ਤੁਸੀਂ ਆਪਣਾ ਧਰਮ ਨਹੀਂ ਛੱਡਣਾ, ਆਪਣਾ ਪੰਥ ਨਹੀਂ ਛੱਡਣਾ। ਜੇ ਆਪਾਂ ਸੱਚਾਈ ਤੇ ਖੜੇ ਰਹਾਂਗੇ, ਸੱਚਾਈ ਨਾਲ ਆਪਾਂ ਲੜਾਂਗੇ ਤਾਂ ਆਪਣੀ ਜਿੱਤ ਹੋਊਗੀ, 100% ਜਿੱਤ ਹੋਊਗੀ। ਸਰਕਾਰਾਂ ਬਣਾਉਣ ਦੀ ਗੱਲ ਬਾਅਦ ਦੀ ਹੈ, ਪਹਿਲਾਂ ਆਪਾਂ ਨੂੰ ਆਪਣਾ ਧਰਮ ਬਚਾਉਣਾ ਚਾਹੀਦਾ, ਆਪਣਾ ਪੰਥ ਬਚਾਉਣਾ ਚਾਹੀਦਾ। ਸੋ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਸਾਰੀ ਸਮੁੱਚੀ ਲੀਡਰਸ਼ਿਪ ਤੋਂ, ਸਾਹਮਣੇ ਬੈਠੀ ਸੰਗਤ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ, ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਸੁਖਵਿੰਦਰ ਸਿੰਘ ਜੀ ਬਰਾਸ, ਐਕਸ ਚੇਅਰਮੈਨ, ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨਗੇ। ਬਰਾਸ ਸਾਹਿਬ।
ਪਰਮ ਸਤਿਕਾਰਯੋਗ ਸਾਡੇ ਜ਼ਿਲ੍ਹਾ ਪਟਿਆਲੇ ਦੀ ਲੀਡਰਸ਼ਿਪ ਸਤਿਕਾਰਯੋਗ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਤੇ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਸਾਹਿਬ ਅਤੇ ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਸੁਰਜੀਤੀ ਦੇ ਲੀਡਰ ਸਾਹਿਬਾਨ ਤੇ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੀਆਂ ਸੰਗਤਾਂ ਇਹਨਾਂ ਲੀਡਰ ਸਾਹਿਬਾਨਾਂ ਦੇ ਸੱਦੇ ਤੇ ਆਪਾਂ ਅੱਜ ਦੇ ਇਕੱਠ ਵਿੱਚ ਪਹੁੰਚੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਗਈ ਹੈ, ਵਰਕਰ ਸਾਹਿਬਾਨਾਂ ਨੂੰ ਅਲਰਟ ਕੀਤਾ ਗਿਆ ਵੀ ਅੱਜ ਦੇ ਅਜੋਕੇ ਸਮੇਂ 'ਚ ਆਪਾਂ ਨੇ ਕੀ ਕਰਨਾ ਹੈ। ਲੀਡਰ ਸਾਹਿਬਾਨਾਂ ਨੂੰ ਪਤਾ ਕਿ ਜਿਹੜੇ ਤੁਸੀਂ ਜਜ਼ਬਾਤੀ ਯੋਧੇ ਸਾਰੇ ਅੱਜ ਸਾਰੀਆਂ ਚੌਧਰਾਂ ਨੂੰ ਜਾਂ ਸਾਰਿਆਂ ਲਾਲਚਾਂ ਨੂੰ ਤਿਆਗ ਕੇ ਤੇ ਪਹੁੰਚੇ ਹੋ। ਇਸ ਔਖੀ ਘੜੀ 'ਚ ਤੁਸੀਂ ਜਿਹੜੇ ਕੰਮ ਕਰਨੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ। ਮੈਂ ਜੇ ਆਪਣੀ ਗੱਲ ਕਰਾਂ ਕਿ ਅਸੀਂ 1978 ਤੋਂ ਲੈ ਕੇ ਤੁਰੇ 82-83 'ਚ ਅਸੀਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਦੀ ਅਗਵਾਈ 'ਚ ਆਏ, ਉਹਨਾਂ ਦੀ ਕਮਾਂਡ ਥੱਲੇ ਕੰਮ ਕੀਤਾ। ਧਾਰਾ 25 ਵੀ ਸਾੜੀ ਜ਼ਿਲ੍ਹੇ ਦੀ ਅਗਵਾਈ ਕੀਤੀ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਦੀ ਅਗਵਾਈ ਵਿੱਚ ਕੀਤੀ। ਲੰਮੀਆਂ ਜੇਲ੍ਹਾਂ ਕੱਟੀਆਂ, ਜਦੋਂ ਵੀ ਕੋਈ ਪਾਰਟੀ ਦੀ ਕਾਲ ਆਈ ਪਰਵਾਹ ਨਹੀਂ ਕੀਤੀ, ਪਿੱਛੇ ਨਹੀਂ ਹਟੇ। ਅੱਜ ਵੀ ਸਾਨੂੰ ਸਟੇਜ ਤੋਂ ਇਸ਼ਾਰਾ ਕੀਤਾ ਜਾਂਦਾ ਕਿ ਜਿਹੜਾ ਕਦਮ ਹੈ ਆਪਾਂ ਅੱਗੇ ਪੱਟਣਾ, ਪਿੱਛੇ ਨਹੀਂ ਪੱਟਣਾ, ਪਿੱਛਾ ਨਹੀਂ ਮੁੜਨਾ, ਪਿੱਛੇ ਭੌਂ ਕੇ ਵੇਖਣਾ ਨਹੀਂ। ਮੈਂ ਸਰਦਾਰ ਸੁਖਵਿੰਦਰ ਸਿੰਘ ਰਾਜਲਾ ਦੀ ਜੋ ਉਹਨਾਂ ਗੱਲ ਕਹੀ, ਮੈਂ 100% ਉਹਦੇ ਨਾਲ ਸਹਿਮਤ ਹਾਂ। ਇਹ ਜਿਹੜੀ ਸਾਨੂੰ ਜਿਹੜੀ ਸਿੱਖਿਆ, ਜਿਹੜੇ ਸਾਡੇ ਟੀਚਰ ਸਨ, ਜਿਹੜੇ ਸਾਡੇ ਪ੍ਰਿੰਸੀਪਲ ਸਨ, ਜਿਹੜੇ ਸਾਡੇ ਲੀਡਰ ਸਾਹਿਬਾਨ ਸਨ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਵੀ ਜਜ਼ਬਾਤੀ ਸਨ। ਭਾਵੇਂ ਉਹ ਲੀਡਰ ਸਨ ਪਰ ਉਹਨਾਂ ਪਰਵਾਹ ਨਹੀਂ ਕੀਤੀ। ਜੇ ਲੜਾਈ ਲੜਨ ਦੀ ਲੋੜ ਪਈ ਤੇ ਡੰਡਾ ਫੜ ਕੇ ਸਾਡੇ ਤੋਂ ਅੱਗੇ ਲੱਗੇ ਨੇ। ਜੇ ਕੁੱਟਣਾ ਪਿਆ, ਮਾਰਨਾ ਪਿਆ, ਜੋ ਵੀ ਕਹਿਣ ਤੋਂ ਬਾਅਦ ਵੀ ਪਾਰਟੀ ਦੀ ਕਾਲ ਹੋਈ ਏ, ਉਹਨਾਂ ਅਗਵਾਈ ਕੀਤੀ ਏ, ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਕੰਮ ਕੀਤਾ ਹੈ। 78 ਤੋਂ ਲੈ ਕੇ ਅੱਜ ਸਾਲ ਗਿਣ ਲਓ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਕੰਡ ਤੇ ਖਲੋਤੇ ਹਾਂ। ਭਾਵੇਂ ਕੋਈ ਸਮਾਂ ਮਿਲਿਆ, ਭਾਵੇਂ ਕੋਈ ਨਹੀਂ ਮਿਲਿਆ, ਕੋਈ ਮਾਣ ਮਿਲਿਆ ਭਾਵੇਂ ਨਹੀਂ ਮਿਲਿਆ, ਪਰ ਪਾਰਟੀ ਨੇ ਮਾਣ ਦਿੱਤਾ। ਫੇਰ ਵੀ ਯੂਥ ਅਕਾਲੀ ਦਲ 'ਚ ਜ਼ਿਲ੍ਹੇ ਦੀ ਪ੍ਰਧਾਨਗੀ ਕੀਤੀ, ਜਨਰਲ ਸਕੱਤਰ ਰਹੇ। ਕਹਿਣ ਤੋਂ ਭਾਵ ਜੇ ਜਦੋਂ ਓਲਡ ਅਕਾਲੀ ਦਲ ਆਇਆ, ਉਹਦੇ ਵਿੱਚ ਹੀ ਮੈਂ ਲਗਾਤਾਰ 28-30 ਸਾਲ ਸਰਕਲ ਪ੍ਰਧਾਨਗੀ ਕੀਤੀ। ਪ੍ਰੋਫੈਸਰ ਸਾਹਿਬ ਨੇ, ਬੀਬੀ ਵਰਿੰਦਰ ਕੌਰ ਜੀ ਲੂੰਬਾ ਨੇ ਸਾਡੇ ਹਲਕੇ ਸ਼ਤਰਾਣੇ ਦੇ ਵਿੱਚ ਇੱਕ ਚੇਅਰਮੈਨੀ ਸੀ, ਬਲਾਕ ਸੰਮਤੀ ਦੀ ਚੇਅਰਮੈਨੀ, ਉਹ ਵੀ ਉਹਨਾਂ ਨੇ ਆਵਾਜ਼ ਮਾਰ ਕੇ ਦਿੱਤੀ। ਕਿਉਂ ਦਿੱਤੀ? ਕਿ ਆਪਾਂ ਜਿਹੜੀ ਅਗਵਾਈ ਸੀ ਲੀਡਰਾਂ ਦੀ ਮੰਨੀ ਤੇ ਪਾਰਟੀ ਦਾ ਕੰਮ ਕਰਕੇ ਵਿਖਾਇਆ, ਨਾ ਘਰ ਵੇਖਿਆ ਤੇ ਨਾ ਪਿਛਾ ਭੌਂ ਕੇ ਵੇਖਿਆ। ਸਾਰਿਆਂ ਨੂੰ ਬੇਨਤੀਆਂ ਹੀ ਲੀਡਰ ਸਾਹਿਬਾਨਾਂ ਨੇ ਵੀ ਕਰਨੀਆਂ ਨੇ, ਜਿਹੜਾ ਬੁਲਾਰਾ ਇੱਥੋਂ ਬੋਲਣਾ ਉਹਨੇ ਵੀ ਕਰਨੀਆਂ ਨੇ, ਵੀ ਜੇ ਆਪਾਂ ਅੱਜ ਦੇ ਇਕੱਠ ਵਿੱਚ ਆਏ ਆ ਤੇ ਅੱਜ ਆਪੇ ਸਹੁੰ ਖਾ ਕੇ ਜਾਣੀ ਹੈ, ਤਹੱਈਆ ਕਰਕੇ ਜਾਣਾ ਹੈ ਕਿ ਜਦੋਂ ਵੀ ਪਾਰਟੀ ਦੇ ਆਗੂਆਂ ਦਾ ਕਿਸੇ ਤਰ੍ਹਾਂ ਦੀ ਕਾਲ ਆਉਂਦੀ, ਕੋਈ ਪ੍ਰੋਗਰਾਮ ਆਉਂਦਾ, ਸਾਡੇ ਕੋਲ ਤੇ ਪ੍ਰੋਗਰਾਮ ਆਉਣਾ ਡੀਟੀਓ ਕਰਨ ਸਿੰਘ ਦਾ ਜਾਂ ਬੀਬੀ ਬਲਿੰਦਰ ਕੌਰ ਲੂੰਬਾ ਜੀ ਦਾ, ਉਹਨਾਂ ਨੂੰ ਸੁਨੇਹਾ ਦੇਣਾ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਤੇ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਨੇ। ਮੈਂ ਸਾਰੀ ਸੰਗਤ ਨੂੰ, ਲੀਡਰ ਸਾਹਿਬਾਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਿੱਛੇ ਕੰਮ ਕਰਦੇ ਰਹੇ ਹਾਂ।